ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਰਾਗ ਮਹੱਲਾ ਤੀਜਾ। ਘਰ ਹੀ ਸੌਦਾ ਪਾਈਐ, ਅੰਤਰ ਸਭ ਵਥ ਹੋਏ। ਖਿਨ ਖਿਨ ਨਾਮ ਸਮਾਲੀਐ, ਗੁਰਮੁਖ ਪਾਵੈ ਕੋਇ। ਨਾਮ ਨਿਧਾਨ ਅਖੁੱਟ ਹੈ, ਵਡ ਭਾਗ ਪ੍ਰਾਪਤ ਹੋਏ। ਮੇਰੇ ਮਨ ਤਜ ਨਿੰਦਾ ਹਉਮੈ ਅਹੰਕਾਰ।
ਹਾਂਜੀ, ਮੇਰੇ ਮਨ, ਇੱਥੇ ਵਿਸਰਾਮ ਹੈ। ਤਜ ਨਿੰਦਾ ਹਉਮੈ ਅਹੰਕਾਰ।
ਹਰ ਜੀਉ ਸਦਾ ਧਿਆਇ ਤੂ, ਗੁਰਮੁਖ ਏਕੰਕਾਰ। ਰਹਾਉ। ਗੁਰਮੁਖਾ ਕੇ ਮੁਖ ਉਜਲੇ, ਗੁਰ ਸਬਦੀ ਵਿਚਾਰ। ਹਲਤ ਪਲਤ ਸੁਖ ਪਾਏ ਦੇ, ਜਪ ਜਪ ਹਿਰਦੈ ਮੁਰਾਰ। ਘਰ ਹੀ ਵਿੱਚ ਮਹਿਲ ਪਾਇਆ, ਗੁਰ ਸਬਦੀ ਵਿਚਾਰ। ਸਤਿਗੁਰ ਤੇ ਜੋ ਮੋਹ ਫੇਰਹਿ, ਮੱਥੇ ਤਿਨ ਕਾਲੇ। ਅਨਦਿਨ ਦੁਖ ਕਮਾਵਦੇ, ਨਿਤ ਜੋਹੇ ਜਮ ਜਾਲੇ। ਸੁਪਨੈ ਸੁਖ ਨਾ ਦੇਵ ਦੇਖਨੀ,
ਸੁਪਨੈ ਸੁਖ ਨ ਦੇਖਣੀ।
ਬਹੁ ਚਿੰਤਾ ਪਰਜਾਲੇ। ਸਭਨਾ ਕਾ ਦਾਤਾ ਏਕ ਹੈ, ਆਪੇ ਬਖਸ਼ ਕਰੇ। ਕਹਿਣਾ ਕਿਛੂ ਨਾ ਜਾਵਈ, ਜਿਸ ਭਾਵੈ ਤਿਸ ਦੇ। ਨਾਨਕ ਗੁਰਮੁਖ ਪਾਈਐ, ਆਪੇ ਜਾਣੈ ਸੋਏ।
ਸ੍ਰੀ ਰਾਗ ਮਹੱਲਾ ਤੀਜਾ। ਸੱਚਾ ਸਾਹਿਬ ਸੇਵੀਐ, ਸੱਚ ਵਡਿਆਈ ਦੇ। ਗੁਰ ਪ੍ਰਸਾਦੀ ਮਨ ਵਸੈ, ਹਉਮੈ ਦੂਰ ਕਰੇ। ਇਹੋ ਮਨ ਧਾਵਤ ਤਾ ਰਹੈ, ਜਾ ਆਪੇ ਨਦਰ ਕਰੇ। ਇਹੋ ਮਨ ਧਾਵਤ, ਇਥੇ ਠਮਕ, ਤਾ ਰਹੈ, ਤਾ ਰਹੈ ਇਕੱਠਾ ਨਹੀਂ ਕਹਿ ਦੇਣਾ, ਤਾ ਰਹੈ, ਇਥੇ ਵਿਸਰਾਮ, ਜਾ ਆਪੇ ਨਦਰ ਕਰੇ। ਭਾਈ ਰੇ, ਗੁਰਮੁਖ ਹਰ ਨਾਮ ਧਿਆਏ, ਨਾਮ ਨਿਧਾਨ ਸਾਧ ਮਨ ਵਸੈ, ਮਹਿਲੀ ਪਾਵੈ ਥਾਉ। ਰਹਾਉ। ਮਨ ਮੁਖ ਮਨ ਤਨ ਅੰਧ ਹੈ, ਤਿਸ ਨਾਉ ਠੌਰ ਨਾ ਠਾਉ। ਬਹੁ ਜੋਨੀ ਭਉਦਾ ਫਿਰੈ, ਜਿਉ ਸੁਈਐ ਘਰ ਕਾਉ। ਜਿਉ, ਇਥੇ ਯਮਕ ਲਾ ਦੇਣੀ ਹੈ, ਸੁਈਐ ਘਰ, ਇਥੇ ਠਮਕ, ਕਾਉ। ਗੁਰਮਤੀ ਘਟ ਚਾਨਣਾ, ਸ਼ਬਦ ਮਿਲੈ ਹਰ ਨਾਉ। ਤ੍ਰੈ ਗੁਣ ਵਿਖਿਆ ਅੰਧ ਹੈ, ਮਾਇਆ ਮੋਹ ਗੁਬਾਰ।
ਲੋਭੀਅਨ ਕਉ ਸੇਵਦੇ, ਪੜ ਵੇਦਾ ਕਰੈ ਪੁਕਾਰ। ਇਹ ਲੋਭੀਅਨ ਪਾਠ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ, ਲਿਖਿਆ ਵੱਖਰਾ ਹੈ ਲੋਭੀਅਨ, ਪਰ ਸੰਪਰਦਾ ਦੇ ਵਿੱਚ ਲੋਭੀਅਨ ਕਰਾਇਆ ਜਾਂਦਾ, ਅਰਥ ਕੀਤਾ ਜਾਂਦਾ ਹੈ ਦੇਵੀ ਦੇਵਤਿਆਂ ਨੂੰ ਜਿਹੜੇ ਸੇਵਦੇ ਹਨ, ਦੇਵੀ ਦੇਵਤਿਆਂ ਨੂੰ ਜਿਹੜੇ ਮੰਨਦੇ ਹਨ। ਤੇ ਪੜ ਵੇਦਾ ਕਰੈ ਪੁਕਾਰ, ਵੇਦਾਂ ਨੂੰ ਪੜ੍ਹ ਕੇ ਉੱਚੀ ਉੱਚੀ ਦੂਜਿਆਂ ਨੂੰ ਪੁਕਾਰਾਂ ਕਰਕੇ ਸਮਝਾਉਂਦੇ ਨੇ, ਆਪ ਕਮਾਉਂਦੇ ਨਹੀਂ। ਉਹ ਲੋਕ ਜਿਹੜੇ ਨੇ ਵਿਖਿਆ ਅੰਦਰ ਪਚ ਮੋਏ। ਹਾਂਜੀ, ਵਿਖਿਆ ਅੰਦਰ ਪਚ ਮੋਏ, ਨਾ ਉਰਵਾਰ ਨਾ ਪਾਰ। ਪਚ ਪੋਲਾ ਹੀ ਬੋਲਣਾ। ਮਾਇਆ ਮੋਹ ਵਿਸਾਰਿਆ, ਜਗਤ ਪਿਤਾ ਪ੍ਰਤਪਾਲ। ਬਾਝੋ ਗੁਰੂ ਅਚੇਤ ਹੈ, ਸਭ ਬੱਧੀ ਜਮਕਾਲ। ਇਹ ਵੀ ਠਮਕ ਲਾਉਣੀ ਹੈ। ਬਾਝੋ ਗੁਰੂ, ਗੁਰੂ ਅਚੇਤ ਹੈ ਨਹੀਂ ਕਹਿਣਾ, ਬਾਝੋ ਗੁਰੂ ਅਚੇਤ ਹੈ, ਯਾਨੀ ਗੁਰੂ ਤੋਂ ਬਗੈਰ ਵਿਅਕਤੀ ਜਿਹੜਾ ਨਾ ਉਹ ਗਾਫਲ ਹੈ, ਬੇਸੁਰਤ ਹੈ। ਸਭ ਬੱਧੀ ਜਮਕਾਲ। ਨਾਨਕ ਗੁਰਮਤਿ ਉਬਰੇ, ਸੱਚਾ ਨਾਮ ਸਮਾਲ।
ਸ੍ਰੀ ਰਾਗ ਮਹੱਲਾ ਤੀਜਾ। ਤ੍ਰੈ ਗੁਣ ਮਾਇਆ ਮੋਹ ਹੈ, ਗੁਰਮੁਖ ਚੌਥਾ ਪਦ ਪਾਏ।
ਗੁਰਮੁਖ ਚੌਥਾ ਨਹੀਂ ਕਹਿਣਾ, ਗੁਰਮੁਖ ਪਦ ਤੇ ਯਮਕ ਲਾ ਦੇਣੀ ਹੈ। ਗੁਰਮੁਖ ਚੌਥਾ ਪਦ ਪਾਏ।
ਤ੍ਰੈ ਗੁਣ ਮਾਇਆ ਮੋਹ ਹੈ, ਗੁਰਮੁਖ ਚੌਥਾ ਪਦ ਪਾਏ। ਕਰ ਕਿਰਪਾ ਮੇਲਾਇਨ, ਹਰ ਨਾਮ ਵਸਿਆ ਮਨ ਆਏ। ਪੁੱਤੈ ਜਿਨ ਕੈ ਪੁੰਨ ਹੈ, ਤਿਨ ਸਤ ਸੰਗਤ ਮੇਲਾਏ। ਭਾਈ ਰੇ, ਗੁਰਮਤਿ ਸਾਚ ਰਹਾਉ। ਸਾਚੋ ਸਾਚ ਕਮਾਵਣਾ, ਸਾਚੈ ਸ਼ਬਦ ਮਿਲਾਉ। ਰਹਾਉ। ਜਿਨੀ ਨਾਮ ਪਛਾਣਿਆ, ਤਿਨ ਵਿਟਹੁ ਬਲ ਜਾਉ। ਆਪ ਛੋੜ ਚਰਣੀ ਲੱਗਾ, ਚੱਲਾ ਤਿਨ ਕੈ ਭਾਇ। ਲਾਹਾ ਹਰ ਹਰ ਨਾਮ ਮਿਲੈ।
ਹਾਂਜੀ, ਲਾਹਾ ਪਦ ਤੇ ਯਮਕ ਲਾ ਦੇਣੀ ਹੈ। ਲਾਹਾ ਹਰ ਹਰ ਨਾਮ ਮਿਲੈ।
ਸਹਜੇ ਨਾਮ ਸਮਾਏ। ਬਿਨ ਗੁਰ ਮਹਿਲ ਨਾ ਪਾਈਐ, ਨਾਮ ਨਾ ਪ੍ਰਾਪਤ ਹੋਏ।
ਜੀ, ਬਿਨ ਗੁਰ ਮਹਿਲ ਨਾ ਪਾਈਐ, ਨਾਮ, ਇੱਥੇ ਯਮਕ ਲਾ ਦੇਣੀ ਹੈ, ਨਾ ਪ੍ਰਾਪਤ ਹੋਏ।
ਐਸਾ ਸਤਿਗੁਰ ਲੋੜ ਲਹੋ, ਜਿਦੂ ਪਾਈਐ ਸੱਚ ਸੋਏ।
ਹਾਂ, ਜਿੱਦੂ ਪਾਈਐ ਸੱਚ ਸੋਇ।
ਅਸੁਰ ਸੰਘਾਰੈ ਸੁਖ ਵਸੈ, ਜੋ ਤਿਸ ਭਾਵੈ ਸੋ ਹੋਏ। ਜਿਹਾ ਸਤਿਗੁਰ ਕਰ ਜਾਣਿਆ, ਤਿਹੋ ਜਿਹਾ ਸੁਖ ਹੋਏ। ਇਹੋ ਸਹਸਾ ਮੂਲੇ ਨਾਹੀ, ਭਾਉ ਲਾਏ ਜਨ ਕੋਇ। ਨਾਨਕ ਏਕ ਜੋਤ ਦੁਇ ਮੂਰਤੀ।
ਹਾਂਜੀ, ਨਾਨਕ ਏਕ ਜੋਤ ਦੁਇ ਮੂਰਤੀ।
ਸ਼ਬਦ ਮਿਲਾਵਾ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।